Bhai vir singh sahitya sadan ਦਾ ਮਾਮਲਾ, ਜਿੱਥੇ ਕਿ ਡਾਕਟਰ mohinder singh ਨੇ ਕਿਹਾ ਹੈ ਕਿ ਸਰੂਪ ਅਸੀਂ ਨਹੀਂ ਛਾਪੇ, ਇਹ ਪੁਰਾਣੇ ਪ੍ਰਬੰਧਕਾਂ ਨੇ ਪੈਂਤੀ ਸਾਲ ਪਹਿਲਾਂ ਛਾਪੇ ਸਨ। ਦੱਸ ਦਈਏ ਕਿ jaspreet singh karamsar ਨੇ ਕਿਹਾ ਹੈ ਕਿ delhi ਕਮੇਟੀ ਨੇ ਸਰੂਪ ਗੁਰਦੁਆਰਾ ਰਕਾਬਗੰਜ ਸਾਹਿਬ ਲਿਆਂਦੇ ਤੇ ਅਕਾਲ ਤਖਤ ਤੇ ਇਸ ਦੀ ਰਿਪੋਰਟ ਭੇਜਾਂਗੇ। ਪਰ ਆਖਿਰ ਕੀ ਹੈ ਸਾਰਾ ਦਾ ਸਾਰਾ ਮਾਮਲਾ, ਆਓ ਤੁਹਾਨੂੰ ਦੱਸਦੇ ਹਾਂ। Guru Granth Sahib ਜੀ ਦੇ ਸਰੂਪਾਂ ਦੀ Beadbi ਦੇ ਦੋਸ਼ ਦੇ ਹੇਠ ਅੱਜ Bhai vir singh sahitya sadan ਵਿਖੇ ਰੌਲਾ ਪੈ ਗਿਆ। ਸਦਨ ਗੁਰਦੁਆਰਾ ਬੰਗਲਾ ਸਾਹਿਬ ਦੇ ਨੇੜੇ gole merket ਵਿਖੇ ਪੈਂਦਾ ਹੈ। ਅੱਜ ਸਵੇਰੇ ਕੁਝ ਸਿੱਖ ਨੌਜਵਾਨ, ਜਿਨ੍ਹਾਂ ਵਿੱਚ gurpreet singh dholki, Avtar Singh ਤਾਰੀ ਆਦਿ Bhai vir singh sahitya sadan ਦੀ ਪਹਿਲੀ ਮੰਜ਼ਿਲ ਤੇ ਬਣੀ ਹੋਈ ਲਾਇਬ੍ਰੇਰੀ ਵਿਖੇ ਪਹੁੰਚੇ ਤੇ ਉੱਥੋਂ ਉਹਨਾਂ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਨਸ਼ਰ ਕਰਕੇ ਦਾਅਵਾ ਕੀਤਾ ਕਿ ਜ਼ਮੀਨ ਤੇ ਇੱਕ ਕੋਨੇ ਦੇ ਵਿੱਚ ਡੱਬਿਆਂ ਦੇ ਵਿੱਚ Guru Granth Sahib ਜੀ ਦੇ ਤਕਰੀਬਨ ਚਾਰ ਸੌ ਛੋਟੇ ਸਰੂਪ ਰੱਖੇ ਹੋਏ ਸੀ, ਜੋ ਮਰਿਆਦਾ ਦੇ ਬਿਲਕੁਲ ਉਲਟ ਸਰੂਪਾਂ ਦੀ Beadbi ਹੈ। ਮੌਕੇ ਦੇ ਉੱਪਰ ਉੱਥੇ ਪਹੁੰਚੇ ਨੌਜਵਾਨਾਂ ਦੀ Bhai vir singh sahitya sadan ਦੇ ਡਾਇਰੈਕਟਰ ਡਾਕਟਰ mohinder singh ਦੇ ਨਾਲ ਬਹਿਸ ਵੀ ਹੋ ਗਈ। ਡਾਕਟਰ mohinder singh ਦੀ ਸਾਬਕਾ ਪ੍ਰਧਾਨ ਮੰਤਰੀ ਮਰਹੂਮ ਡਾਕਟਰ ਮਨਮੋਹਨ ਸਿੰਘ ਦੇ ਨਾਲ ਬੜੀ ਨੇੜਤਾ ਸੀ, ਕਿਉਂਕਿ ਡਾਕਟਰ ਮਨਮੋਹਨ ਸਿੰਘ ਸਦਨ ਦੇ ਪ੍ਰਧਾਨ ਵੀ ਸੀ। ਇਸੇ ਕਰਕੇ delhi ਕਮੇਟੀ ਸਣੇ ਹੋਰ ਮੋਤਬਰ ਸਿੱਖਾਂ ਦੇ ਨਾਲ ਸਦਨ ਪ੍ਰਬੰਧਕਾਂ ਦੇ ਗੂੜ੍ਹੇ ਸੰਬੰਧ ਵੀ ਹਨ। ਜਦੋਂ ਇਸ ਦੇ ਵਿੱਚ ਮੀਡੀਆ ਨੇ ਸਦਨ ਵਿਖੇ ਜਾ ਕੇ ਵੇਖਿਆ ਤਾਂ ਉੱਥੇ ਸਿੱਖ ਮਿਸ਼ਨ delhi ਦੇ ਇੰਚਾਰਜ ਮਨਵੀਤ ਸਿੰਘ ਤੇ ਸ਼੍ਰੋਮਣੀ ਅਕਾਲੀ ਦਲ ਦੇ ਗੁਰਪ੍ਰੀਤ ਸਿੰਘ ਰਿੰਟਾ ਪੁੱਛ ਪੜਤਾਲ ਕਰਨ ਵਾਸਤੇ ਪੁੱਜੇ ਹੋਏ ਸੀ। ਇਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਡਾਕਟਰ mohinder singh ਨੇ ਦੱਸਿਆ ਹੈ ਕਿ Guru Granth Sahib ਜੀ ਦੇ ਜੋ ਚਾਰ ਸੌ ਸਰੂਪ ਸਦਨ ਦੀ ਲਾਇਬ੍ਰੇਰੀ ਦੇ ਕੋਲ ਰੱਖੇ ਹੋਏ ਮਿਲੇ ਹਨ, ਉਹ ਅੱਜ ਤੋਂ ਪੈਂਤੀ ਸਾਲ ਪਹਿਲਾਂ ਪੁਰਾਣੇ ਪ੍ਰਬੰਧਕਾਂ ਨੇ ਛਾਪੇ ਸੀ। ਇਹ ਸਰੂਪ ਕੁਝ ਦਿਨ ਪਹਿਲਾਂ ਹੀ ਸਾਡੇ ਧਿਆਨ ਦੇ ਵਿੱਚ ਆਏ ਸਨ, ਜਿਨ੍ਹਾਂ ਨੂੰ ਅਸੀਂ ਮਰਿਆਦਾ ਦੇ ਮੁਤਾਬਿਕ ਹੀ ਅੱਗੇ ਅਗਨ ਭੇਂਟ ਕਰਨ ਦੇ ਲਈ delhi ਕਮੇਟੀ ਦੇ ਕੋਲ ਭੇਜਣੇ ਸੀ, ਪਰ ਉਸ ਤੋਂ ਪਹਿਲਾਂ ਹੀ ਅੱਜ ਕੁਝ ਜਣਿਆਂ ਨੇ ਸਦਨ ਵਿਖੇ ਆ ਕੇ ਰੌਲਾ ਪਾ ਦਿੱਤਾ। ਇਸ ਮਸਲੇ ਦੇ ਬਾਰੇ ਵਿੱਚ ਜਦੋਂ delhi ਗੁਰਦੁਆਰਾ ਕਮੇਟੀ ਦੀ dharam prachar committee ਦੇ ਚੇਅਰਮੈਨ jaspreet singh karamsar ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਮੀਡੀਆ ਨੂੰ ਦੱਸਿਆ ਹੈ ਕਿ ਮੈਂ ਖੁਦ ਅੱਜ ਭਾਈ ਵੀਰ ਸਿੰਘ ਸਦਨ ਵਿਖੇ ਗਿਆ ਸੀ ਤੇ ਡਾਕਟਰ mohinder singh ਦੇ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਦਾ ਇਰਾਦਾ ਸਰੂਪਾਂ ਦੀ Beadbi ਕਰਨ ਦਾ ਬਿਲਕੁਲ ਨਹੀਂ ਸੀ। ਇਹ ਸਰੂਪ ਪੁਰਾਣੇ ਵੇਲੇ ਛਾਪੇ ਹੋਏ ਸੀ, ਜਿਨ੍ਹਾਂ ਤੇ ਅਕਾਲ ਤਖਤ ਸਾਹਿਬ ਨੇ ਉਦੋਂ ਪਾਬੰਦੀ ਲਾ ਦਿੱਤੀ ਸੀ। ਅੱਜ ਸਤਿਕਾਰ ਸਹਿਤ ਚਾਰ ਸੌ ਸਰੂਪ ਅਸੀਂ ਕਮੇਟੀ ਲੈ ਕੇ ਆਏ ਹਾਂ ਤੇ ਇਸ ਬਾਰੇ ਅਕਾਲ ਤਖਤ ਸਾਹਿਬ ਤੇ ਰਿਪੋਰਟ ਬਣਾ ਕੇ ਭੇਜਾਂਗੇ।
ਉੱਥੋਂ ਹਿਦਾਇਤ ਆਉਣ ਦੇ ਉੱਪਰ ਹੀ ਸਰੂਪ ਅਗਨ ਭੇਂਟ ਕਰ ਦਿੱਤੇ ਜਾਣਗੇ। Bhai vir singh ਦੀਆਂ ਲਿਖਤਾਂ ਛਾਪਣ ਦੇ ਲਈ ਸਿੱਖ ਅਦਾਰਿਆਂ ਦੇ ਵਿੱਚ ਸਦਨ ਦੀ ਆਪਣੀ ਵਿਸ਼ੇਸ਼ ਅਹਿਮੀਅਤ ਹੈ ਤੇ ਡਾਕਟਰ mohinder singh ਦਾ ਵਿਸ਼ੇਸ਼ ਰੁਤਬਾ ਹੈ। ਬਾਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪੂਰੇ ਦੇ ਪੂਰੇ ਮਾਮਲੇ ਦੇ ਵਿੱਚ, ਯਾਨੀ ਕਿ ਖਾਸ ਤੌਰ ਤੇ Bhai vir singh sahitya sadan ਦੇ ਇਸ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਅਗਲਾ ਮੋੜ ਕਰਵਟ ਲੈਂਦਾ ਹੈ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।